ਖੇਤੀਬਾੜੀ ਅਫਸਰ ਤੇ GST ਦੀ ਟੀਮ ਨੇ ਬੰਦ ਪਈ ਫੈਕਟਰੀ 'ਚ ਮਾਰਿਆ ਛਾਪਾ, ਅਵੈਧ ਯੂਰੀਆ ਖਾਦ ਦਾ ਕੀਤਾ ਪਰਦਾਫਾਸ਼। ਮੌਕੇ ਤੇ ਪਚਾਨਵੇਂ ਯੂਰੀਆ ਖਾਦ ਦੇ ਬੋਰੇ ਕੀਤੇ ਬਰਾਮਦ। ਲੰਮੇ ਸਮੇਂ ਤੋਂ ਚੱਲ ਰਿਹਾ ਸੀ ਅਵੈਧ ਖਾਦ ਦਾ ਧੰਦਾ। ਪੁਲਿਸ ਨੇ ਫੈਕਟਰੀ ਸੀਲ ਕਰਕੇ ਮਾਲਕ ਖਿਲਾਫ ਕਾਰਵਾਈ ਕੀਤੀ ਸ਼ੁਰੂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬਿਆਨ। ਖੇਤਾਂ ਵਿੱਚ ਵਰਤੀ ਜਾਣ ਵਾਲੀ ਯੂਰੀਆ ਖਾਦ ਹਰਿਆਣਾ ਤੋਂ ਲਿਆ ਕੇ ਫਗਵਾੜਾ ਦੇ ਪਿੰਡ ਖਾਟੀ ਦੀ ਇੱਕ ਬੰਦ ਪਈ ਫੈਕਟਰੀ ਦੇ ਵਿੱਚ ਅਣਅਧਿਕਾਰਤ ਤੌਰ ਤੇ ਵਰਤੀ ਜਾ ਰਹੀ ਸੀ, ਜਿਸ ਦਾ ਪਰਦਾਫਾਸ਼ ਕਰਦਿਆਂ ਖੇਤੀਬਾੜੀ ਅਫਸਰ ਅਤੇ GST ਟੀਮ ਨੇ ਬੰਦ ਪਈ ਫੈਕਟਰੀ 'ਚ ਛਾਪੇਮਾਰੀ ਕੀਤੀ, ਜਿਸ ਦੌਰਾਨ ਮੌਕੇ ਤੋਂ ਪਚਾਨਵੇਂ ਬੋਰੇ ਯੂਰੀਆ ਖਾਦ ਦੇ ਬਰਾਮਦ ਹੋਏ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਖੇਤੀਬਾੜੀ ਅਫਸਰ ਪਰਮਜੀਤ ਸਿੰਘ ਨੇ ਦੱਸਿਆ ਕਿ ਇਸ ਬੰਦ ਪਈ ਫੈਕਟਰੀ 'ਚ ਪਿਛਲੇ ਕਾਫੀ ਸਮੇਂ ਤੋਂ ਇਹ ਕੰਮ ਚੱਲ ਰਿਹਾ ਸੀ, ਜਦਕਿ ਫੈਕਟਰੀ ਦਾ ਮਾਲਕ ਹਰਿਆਣੇ ਦਾ ਦੱਸਿਆ ਜਾ ਰਿਹਾ ਹੈ। ਉਹਨਾਂ ਇਸ ਗੱਲ ਦਾ ਵੀ ਖੁਲਾਸਾ ਕੀਤਾ ਕਿ ਇਹ ਖਾਦ ਕਿਸੇ ਹੋਰ ਪ੍ਰੋਡਕਟ ਨੂੰ ਤਿਆਰ ਕਰਨ ਲਈ ਵਰਤੀ ਜਾ ਰਹੀ ਹੈ। ਇਹ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਘੱਟ ਰੇਟ ਤੇ ਮਿਲਦੀ ਹੈ, ਪਰ ਇਹ ਲੋਕ ਸਸਤੀ ਖਾਦ ਲਿਆ ਕੇ ਪ੍ਰੋਡਕਟ ਤਿਆਰ ਕਰਦੇ ਨੇ, ਜਿਨ੍ਹਾਂ ਨਾਲ ਕਿਸਾਨਾਂ ਨੂੰ ਯੂਰੀਆ ਖਾਦ 'ਚ ਭਾਰੀ ਕਿੱਲਤ ਵੀ ਦੇਖਣ ਨੂੰ ਮਿਲ ਰਹੀ ਸੀ। ਪਰ ਹੁਣ ਖੇਤੀਬਾੜੀ ਵਿਭਾਗ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਮਾਲਕ ਖਿਲਾਫ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਪਰਮਜੀਤ ਸਿੰਘ, ਖੇਤੀਬਾੜੀ ਅਫਸਰ ਫਗਵਾੜਾ, ਤੇ ਅੱਜ ਜਿਹੜਾ ਹੈਗਾ ਆ ਇੱਥੇ ਖਾਟੀ ਪਿੰਡ ਦੇ ਵਿੱਚ ਫੈਕਟਰੀ ਇਹ ਕੋਈ ਰੇਸਨ ਵਗੈਰਾ ਬਣਾ ਰਹੀ ਹੈ, ਜਿਹੜੀ ਕਿ ਅ, ਇਹ ਫੈਵੀਕੋਲ ਵਗੈਰਾ ਤੇ ਇੰਡਸਟਰੀ ਦੇ ਵਿੱਚ, ਮੈਡੀਕਲ ਇੰਡਸਟਰੀ ਦੇ ਵਿੱਚ ਵੀ ਇਹ ਜਿਹੜਾ ਰੇਸਨ ਯੂਜ਼ ਹੁੰਦਾ ਆ। ਉਹਦੇ ਵਿੱਚ ਇਹਨਾਂ ਨੇ ਜਿਹੜਾ ਯੂਰੀਆ ਆ ਉਹ ਕਮਰਸ਼ੀਅਲ ਯੂਜ਼ ਕਰਨਾ ਹੁੰਦਾ ਹੈ, ਲੇਕਿਨ ਇਹਨਾਂ ਇਹ ਜਿਹੜੇ ਯੂਰੀਆ ਆ ਇਹ ਐਗਰੀਕਲਚਰ ਗ੍ਰੇਡ ਵਾਲਾ ਯੂਰੀਆ ਜਿਹੜਾ ਉਹ ਵਰਤ ਰਹੇ ਸੀਗੇ, ਜੋ ਕਿ ਇਲੀਗਲ ਹੈ। ਉਹ ਸਿਰਫ ਖੇਤੀਬਾੜੀ ਲਈ ਆਪਾਂ ਵਰਤ ਸਕਦੇ ਆ। ਤੇ ਉਹਦੀਆਂ ਜਿਹੜੀਆਂ ਹੈਗੀਆਂ ਆ ਉਹ ਇੱਥੇ ਪਚਾਨਵੇਂ ਬੋਰੀਆਂ ਜਿਹੜੀਆਂ ਹੈਗੀਆਂ ਉਹ ਭਰੀਆਂ ਮਿਲੀਆਂ ਹਨ, ਤੇ ਬਾਕੀ ਜਿਹੜੀਆਂ ਹੈਗੀਆਂ ਇੱਕ ਸੌ ਪੈਂਤੀ ਦੇ ਕਰੀਬ ਜਿਹੜੀਆਂ ਹੈਗੀਆਂ ਖਾਲੀ ਬੋਰੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹਨ, ਜੋ ਕਿ ਸੀਜ਼ ਕਰ ਦਿੱਤੀਆਂ ਗਈਆਂ ਹਨ। ਇਹ ਜਿਹੜਾ ਹੈਗਾ ਆ ਆਮ ਰਸਤਾ ਹੈਗਾ ਆ, ਤੇ ਇਹਦੇ ਤੇ ਅਕਸਰ ਸਾਡੇ ਵੀ ਜਿਹੜਾ ਹੈਗਾ ਆ ਮੁਲਾਜ਼ਮ ਨਿਕਲਦੇ ਆ, ਹੋਰ ਵੀ ਲੋਕ ਨਿਕਲਦੇ ਆ, ਲੇਕਿਨ ਇਹ ਜਿਹੜੀ ਹੈਗੀ ਸੀਲ ਸੀਗੀ ਫੈਕਟਰੀ ਜਿਹੜੀ ਹੈ ਬੰਦ ਪਈ ਹੁੰਦੀ ਸੀਗੀ। ਇਹ ਇੱਕ ਪਤੇ ਰਾਤ ਬਰਾਤੇ ਜਿਹੜਾ ਹੈਗਾ ਆ ਕਿਤੇ ਇਹਨਾਂ ਵੱਲੋਂ ਚਲਾਇਆ ਜਾਂਦਾ ਸੀ, ਕਿਤੇ ਹਫਤੇ 'ਚ ਇੱਕ ਦਿਨ ਜਾਂ ਦੋ ਦਿਨ, ਇਸ ਤਰ੍ਹਾਂ ਦਾ ਕੋਈ ਜੋ ਇਹਨਾਂ ਨੇ ਦੱਸਣ ਤੇ ਆਇਆ ਆਸੇ ਪਾਸੇ ਤੋਂ ਵੀ ਇਹ ਚਲਾਇਆ ਜਾ ਰਿਹਾ ਸੀਗਾ।
ਬਾਈ ਇਹ ਆਇਆ ਸਾਮ- ਸਾਹਮਣੇ ਆਇਆ ਫੈਕਟਰੀ ਦਾ ਜਿਹੜਾ ਮਾਲਕ ਆ,
ਸਰ, ਫੈਕਟਰੀ ਮਾਲਕ ਕੌਣ ਹੈ ਜੀ? ਫੈਕਟਰੀ ਮਾਲਕ ਕੌਣ ਹੈ?
ਫੈਕਟਰੀ ਮਾਲਕ ਜਿਹੜਾ ਹੈਗਾ ਆ ਇਹਦਾ ਜਿਹੜਾ ਆ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਹੈਗਾ ਆ, ਤੇ GST ਟੀਮ ਜਿਹੜੀ ਹੈਗੀ ਆ ਇੰਟੈਲੀਜੈਂਸ ਵਿੰਗ ਦੀ ਲੁਧਿਆਣੇ ਤੋਂ ਵੀ ਆਈ ਹੋਈ ਹੈ, ਜੋ ਕਿ ਇਹਨਾਂ ਦੇ ਜਿਹੜਾ ਪ੍ਰੋਡਕਟ ਅੱਗੇ ਬਣ ਕੇ ਜਾਂਦਾ ਰੇਸ਼ਨ ਵਗੈਰਾ ਉਹ ਕਿੱਥੋਂ ਇਹਨਾਂ ਨੇ ਖਰੀਦਦੇ ਨੇ ਤੇ ਕਿੱਥੇ ਅੱਗੇ ਜਾਂਦਾ ਹੈਗਾ, ਉਹਨਾਂ ਬਾਰੇ ਜਿਹੜਾ ਹੈਗਾ ਆ ਇਹ ਇੱਥੇ ਕਾਰਵਾਈ ਚੱਲ ਰਹੀ ਹੈ ਹਜੇ, ਤੇ ਜਿਹੜੀ ਖੇਤੀਬਾੜੀ ਮਹਿਕਮੇ ਦੀ ਸੀਲ ਵਗੈਰਾ ਅਸੀਂ ਉਹ ਜਿਹੜਾ ਯੂਰੀਆ ਹੈਗਾ ਕਰਕੇ ਤੇ ਐਫ ਆਈ ਆਰ ਦੀ ਜਿਹੜੀ ਹੈਗੀ ਆ ਉਹ ਐਸ ਐਚ ਓ ਸਦਰ ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਨੂੰ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ।
ਕੌਣ ਹੈ?
ਅਗਲੀ ਕਾਰਵਾਈ ਜਿਹੜੀ ਹੈਗੀ ਹੈ
ਮੌਕੇ ਅਹ ਮੌਕੇ ਤੇ ਕੋਈ ਅੰਦਰ ਤੁਹਾਨੂੰ ਮਿਲਿਆ ਫੈਕਟਰੀ ਦਾ ਮੈਨੇਜਰ ਜਾਂ ਕੋਈ ਹੋਰ ਕੁਝ?
ਅੰਦਰ ਉਹਨਾਂ ਦਾ ਸਟਾਫ ਹੈ, ਲੇਕਿਨ ਜਿਹੜਾ ਹੈਗਾ ਆ ਉਹਨਾਂ ਦੇ ਅਹ, ਮਾਲਕ ਦੇ ਤੌਰ ਤੇ ਅੰਦਰ ਉਹ ਉਹ ਬੈਠੇ ਹੋਏ ਨੇ। ਉਹ GST ਨਾਲ ਜਿਹੜਾ ਹੈਗਾ ਸੰਬੰਧਿਤ ਉਹ ਚੱਲ ਰਿਹਾ ਮਾਮਲਾ।
ਬਈ ਹੁਣ ਤੱਕ ਇਹ ਸਾਹਮਣੇ ਆਇਆ ਨਹੀਂ ਕਾਫੀ ਟਾਈਮ ਤੋਂ, ਬਈ ਹੁਣ ਤੱਕ ਮਾਲਕ ਦਾ ਨਾਮ ਵਗੈਰਾ ਔਰ ਕ- ਕੀ ਆ ਸਾਹਮਣੇ ਆਇਆ ਨਹੀਂ ਕੁਛ?
ਮਾਲਕ ਦਾ ਜਿਹੜਾ ਹੈਗਾ ਨਾਮ ਸਾਨੂੰ ਜਿਹੜਾ ਹੈਗਾ ਜੋ ਫਰਮ ਦਾ ਹੀ ਆਇਆ ਹੈਗਾ, ਮਾਲਕ ਦਾ ਨਾਮ ਇੱਥੇ ਦਾ ਜਿਹੜਾ ਹੈਗਾ
ਹੁਣ ਫਰਮ ਦਾ ਕੀ ਨਾਮ
ਕੀ ਨਾਮ ਆ
ਲੋਕਲ ਫਰਮ ਦਾ ਨਹੀਂ ਆਇਆ
ਫਰਮ ਦਾ?
ਸਰ ਉਹਨਾਂ ਦਾ?
ਹੈਗਾ। ਸ਼੍ਰੀ ਸਤਿਅਮ ਇੰਡਸਟਰੀ ਜਿਹੜੀ ਹੈ ਉਹ ਮਾ- ਜਿਹੜੀ ਹੈ ਇਹ
ਸਰ, ਕਿੰਨੇ ਕੁ ਟਾਈਮ ਤੋਂ
ਬਈ ਕਿੰਨੇ
ਉਦੋਂ ਵੀ ਫੜਿਆ ਹੈਗਾ।
ਬੰਦ ਸੀਗੀ ਇਹ?
ਕਿੰਨੇ ਸਮੇਂ ਤੋਂ ਇਹ ਕੰਮ ਚੱਲਦਾ ਤੇ ਕਿੰਨੇ ਸਮੇਂ ਤੋਂ ਫੈਕਟਰੀ ਬੰਦ ਲੱਗਦੀ ਸੀ ਇਹ?
ਇਹ ਕਾਫੀ ਸਮੇਂ ਤੋਂ ਜਿਹੜੀ ਫੈਕਟਰੀ ਬੰਦ ਲੱਗਦੀ ਸੀਗੀ। ਤੁਸੀਂ ਵੀ ਦੇਖ ਲਓ ਕਿ ਹਾਲਤ ਇਹਦੀ ਬੰਦ ਵਾਲੀ ਸੀਗੀ। ਕਨੈਕਸ਼ਨ ਇਹਦਾ ਕੱਟਿਆ ਹੋਇਆ ਹੈ ਬਿਜਲੀ ਵੱਲੋਂ ਵੀ, ਤੇ ਜਨਰੇਟਰ ਤੇ ਚਲਾ ਕੇ ਜਿਹੜਾ ਹੈਗਾ ਆ ਇਹ ਰਾਤ ਬਰਾਤੇ ਕੰਮ ਕਿਤੇ ਕਰਦੇ ਸੀਗੇ।
ਕਾਫੀ ਟਾਈਮ ਹੋ ਗਿਆ ਅਫਸਰ ਸਾਹਿਬ ਤੁਸੀਂ ਅੰਦਰ ਲੱਗਿਆ ਨੂੰ ਟਾਈਮ, ਕਿੰਨੀ ਕੁ ਲੇਬਰ ਹੈ ਔਰ ਕਿੰਨਾ ਕੁ ਲੱਗਦਾ ਤੁਹਾਨੂੰ ਵੀ ਕੰਮ ਕਰਦੇ ਹੋਣਗੇ ਇਹ?
ਲੇਬਰ ਇਹਨਾਂ ਦੇ ਚਾਰ ਤੋਂ ਪੰਜ ਜਿਹੜੇ ਹੈ ਲੇਬਰ ਵਾਲੇ ਬੰਦੇ ਹੈਗੇ ਆ, ਤੇ ਆਸੇ ਪਾਸੋਂ ਵੀ ਜਿਹੜਾ ਹੈਗਾ ਟਾਈਮ ਟੂ ਟਾਈਮ ਬੁਲਾ ਕੇ ਇਹ ਆਪਣਾ ਕੰਮ ਜਿਹੜਾ ਰਾਤ ਬਰਾਤੇ ਤੇ ਕਰਦੇ ਸੀਗੇ।
ਸਰ, ਰੇਡ ਦੌਰਾਨ ਰੇਡ ਦੌਰਾਨ ਕੰਮ ਚੱਲਦਾ ਮਿਲਿਆ ਸੀ ਜਾਂ ਕਿੱਦਾਂ ਬੰਦ ਸੀ ਇਹ?
ਰੇਡ ਦੌਰਾਨ ਜਿਹੜਾ ਹੈਗਾ GST ਦੀ ਰੇਡ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਰਾਤ ਨੂੰ ਅ, ਅ, ਕਰੀਬ ਇੱਕ ਦਾ ਦੋ ਵਜੇ ਦੇ ਜਿਹੜਾ ਰੇਡ ਵੱਜੀ ਹੈ, ਤੇ ਉਦੋਂ ਜਿਹੜਾ ਹੈਗਾ ਇਹਨਾਂ ਦੇ ਕੰਮ ਚੱਲਦਾ ਮਿਲਿਆ।
ਨਹੀਂ, ਜਦੋਂ ਯੂਰੀਆ ਵਗੈਰਾ ਲੈ ਕੇ ਆਉਂਦੇ, ਕਿਸ ਕੰਮ ਨੂੰ ਕਹਿ ਕੇ ਲੈ ਕੇ ਆਉਂਦੇ ਆ, ਸਾਹਮਣੇ ਆਇਆ ਕੁਝ ਵੀ ਕੀ ਲੈ-
ਨਹੀਂ, ਇਹ ਅਜੇ ਨਹੀਂ ਸਮਝਣੇ ਸਾਹਮਣੇ ਨਹੀਂ ਆਇਆ।
ਹੂੰ।
ਜਦੋਂ ਐਫ ਆਰ ਆਈ ਹੋਊਗੀ, ਅੱਗੇ ਇਨਕੁਆਰੀ ਹੋਊਗੀ, ਉਸ ਤੋਂ ਜਿਹੜਾ ਹੈਗਾ ਸਾਹਮਣੇ ਆਊਗਾ।
ਸਰ, ਕਿੱਥੋਂ ਲੈ ਕੇ ਆਂਦੇ ਯੂਰੀਆ, ਇਹ ਪਤਾ ਲੱਗਾ?
ਇਹ ਵੀ ਨਹੀਂ ਪਤਾ ਲੱਗਾ ਹਜੇ ਵੀ ਕਿੱਥੋਂ ਆਇਆ ਹੈਗਾ ਯੂਰੀਆ। ਜਿਹੜੀ ਗੱਡੀ ਹੈ ਉਹਨਾਂ ਦੀ ਜਿਹੜੀ ਬਾਉਂਡ ਕੀਤੀ ਹੋਈ ਹੈ ਤੇ ਅੰਦਰ ਹੀ ਹੈ ਟਰੱਕ ਖੜਾ ਹੈਗਾ, ਇਹੀ ਲੈ ਕੇ ਆਏ ਨੇ।
ਇਹਦਾ ਟਰੱਕ ਖੜਾ ਹੈ, ਇਹ ਟਰੱਕ
ਇਹ ਵੀ ਕਿਤੇ ਦੂਰ ਬਰਾਤੋਂ ਲੈ ਕੇ ਆਏ, ਲੋਕਲ ਕਿਤੇ ਜਿਹੜਾ ਹੈਗਾ ਇਹਦਾ ਕੋਈ ਕਨੈਕਸ਼ਨ ਨਹੀਂ ਮਿਲਿਆ।
ਸਰ, ਫੈਵੀਕੋਲ ਫੈਵੀਕੋਲ ਦੇ ਕੰਮ 'ਚ ਜਿਹੜਾ ਤੁਸੀਂ ਕਹਿੰਦੇ ਕਮਰਸ਼ੀਅਲ ਯੂਰੀਆ, ਇਹ ਐਗਰੀਕਲਚਰ ਦਾ ਵਰਤਦੇ, ਸਰ ਕੀ ਹੈਗਾ ਡਿਫਰੈਂਸ ਇਹਨਾਂ ਦਾ? ਕੀ ਨੁਕਸਾਨ ਹੈ ਇਹਦਾ ਕੋਈ?
ਇਹਦਾ ਨੁਕਸਾਨ ਕੀ ਨਹੀਂ, ਉਹ ਸਬਸਿਡਾਈਜ਼ਡ ਹੁੰਦਾ।
ਹਾਂਜੀ।
ਸਰਕਾਰ ਵੱਲੋਂ ਜਿਹੜਾ ਕਿਸਾਨਾਂ ਨੂੰ ਯੂਰੀਆ ਦਿੱਤਾ ਜਾਂਦਾ ਉਹ ਬਹੁਤ ਹੀ ਘੱਟ ਰੇਟ ਤੇ ਦਿੱਤਾ ਜਾਂਦਾ। ਜਿਹੜਾ ਕਮਰਸ਼ੀਅਲ ਹੈ ਉਹ ਜਿਹੜਾ ਹੈਗਾ ਆ ਉਹ ਬਹੁਤ ਵੱਧ ਰੇਟ ਤੇ ਹੁੰਦਾ।
ਇਹ ਘੱਟ ਰੇਟ ਤੇ ਲਿਆ ਕੇ ਇੱਥੇ ਇਸ ਚੀਜ਼ ਦਾ ਫਾਇਦਾ ਲੈ ਰਹੇ ਸੀਗੇ।
ਆਹ ਜੋ ਇਸ ਗੱਲ ਦਾ ਜਿਹੜਾ ਹੈਗਾ ਆ ਇਸੇ ਕਰਕੇ ਜਿਹੜਾ ਹੈਗਾ ਫੜਿਆ ਜਾਂਦਾ ਹੈ ਕਿ ਇਹਨੂੰ ਨਾ ਬ- ਜਿਹੜਾ ਇਲੀਗਲ ਮੰਨਿਆ ਜਾਂਦਾ ਇਹਨੂੰ।
ਜਿਹੜੀ ਹੁਣ ਤੁਹਾਡੀ ਹੈ,
ਹੁਣ ਇਹਨੂੰ ਅਸੀਂ ਇੱਕ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਤਹਿਤ ਜਿਹੜਾ ਹੈਗਾ ਇਹ ਤੇ ਕਾਰਵਾਈ ਹੋਊ।
ਜਿਹੜਾ ਹੁਣ ਤੁਸੀਂ ਪਰ- ਥਾਣਾ ਸਦਰ ਪਰਚਾ ਕਰਵਾ ਰਹੇ ਆ, ਮਤਲਬ ਬਾਈ ਨੇਮ ਫੈਕਟਰੀ ਦੇ ਮਾਲਕਾਂ ਤੇ ਕਰਵਾ ਰਹੇ ਆ ਸਰ?
ਇਹਨਾਂ ਦਾ ਜਿਹੜਾ ਫੈਕਟਰੀ ਤੇ ਕੀਤਾ ਜਾ ਰਿਹਾ ਹੈ, ਮਾਲਕ ਦੇ ਵਿੱਚ ਜਿਹੜਾ ਹੈਗਾ ਆ ਉਹ ਜਿਹੜੇ ਸਾਹਮਣੇ ਆਏ ਨੇ ਉਹਨਾਂ ਦਾ ਨਾਂ ਦਰਜ ਕੀਤਾ ਗਿਆ ਹੈ ਤੇ ਕਾਪੀ ਅੱਗੇ ਦੇ ਦਿੱਤੀ ਹੈਗੀ ਹੈ।
ਤੁਹਾਡੀ ਕੀ ਪੋਸਟ ਹੈ ਸਰ?
ਮੈਂ ਖੇਤੀਬਾੜੀ ਅਫਸਰ ਫਗਵਾੜਾ।